ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat T V YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਕਾਲੇਕੇ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਹੈ। ਬਾਘੇ ਪੁਰਾਣੇ ਤੋਂ ਚੜ੍ਹਦੇ ਵਾਲੇ ਪਾਸੇ ਨੂੰ ਬਾਈ ਹੁਣਾਂ ਦਾ ਦੋ ਢਾਈ ਕਿਲੋਮੀਟਰ ਵਾਂਗੂ ਪਿੰਡ ਆ। ਪਹਿਲਾ ਪਿੰਡ ਕਾਲੇਕੇ ਹੀ ਆਉਂਦਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਜਿਹੜੇ ਭੈਣ ਭਰਾਵਾਂ ਨੇ Himat T V YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਅੱਜ ਦੀ ਵੀਡੀਓ ਦੇ ਵਿੱਚ ਆ ਜਿਹੜੀਆਂ ਸਕਰੀਨ ਦੇ ਸਾਹਮਣੇ ਤੁਸੀਂ ਵਹਿੜਾਂ ਵੇਖ ਰਹੇ ਆ, ਸਾਰੀਆਂ ਹੀ ਸੇਲ ਆ, ਵਿਕਾਊ ਆ। ਦੋ ਸੂਈਆਂ ਸਵਾਈਆਂ, ਦੋ ਦੂਜੀਆਂ ਗੱਭਣਾਂ ਆ, ਤਿੰਨੇ ਗੱਭਣਾਂ। ਇਨਫੋਰਮੇਸ਼ਨ ਲੈ ਦੇਣਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ,
ਨਾਮ ਬਾਈ ਜੀ ਅਵਤਾਰ ਸਿੰਘ ਜੀ, ਪਿੰਡ ਕਾਲੇਕੇ ਜੀ, ਤਹਿਸੀਲ ਬਾਘਾ ਪੁਰਾਣਾ ਜੀ, ਜ਼ਿਲ੍ਹਾ ਮੋਗਾ ਜੀ।
ਫੋਨ ਨੰਬਰ ਦੱਸ ਦਿਓ।
ਨੜਿਨਵੇਂ ਇੱਕ ਪੰਤਾਲੀ ਪੈਂਹਠ ਜ਼ੀਰੋ ਅਠਵੰਜਾ ਜੀ, ਨੜਿਨਵੇਂ ਇੱਕ ਪੰਤਾਲੀ ਪੈਂਹਠ ਜ਼ੀਰੋ ਅਠਵੰਜਾ ਜੀ।
ਪੰਜ ਪਸ਼ੂ ਵਿਕਾਊ ਬਾਈ?
ਹਾਂਜੀ, ਪੰਜ ਪਸ਼ੂ ਵਿਕਾਊ ਆ ਜੀ। ਤਿੰਨ ਗਾਈਆਂ ਜੀ ਗੱਭਣਾਂ ਜੀ ਵਹਿੜਾਂ ਤੇ ਦੋ ਸੂਈਆਂ ਸਵਾਈਆਂ। ਇੱਕ ਜਣ ਦੀ ਸੂਈ ਰਾਤ ਹੀ ਆ, ਮੇਰਾ ਮਤਲਬ ਜਿਹੜੀ ਦੂਜੀ ਆ ਉਹਦਾ ਬੱਚਾ ਮਰਿਆ ਵਾ, ਸਵਾ ਮਹੀਨੇ ਦੀ ਸੂਈ ਵੀ ਆ, ਦੁੱਧ ਪੰਦਰਾਂ ਲੀਟਰ ਉਹਦੇ ਥੱਲੇ।
ਠੀਕ। ਕਿਹੜੇ ਪਾਸੋਂ ਲੱਗੀ ਹੈ ਪਹਿਲਾਂ?
ਇਧਰੋਂ ਹੀ ਲੱਗ ਜਾ ਇੱਕ ਤੋਂ।
ਇਹ ਰਾਤ ਦੀ ਸੂਈ ਆ, ਜੇਰ ਪੈ ਗਈ।
ਇਹ ਰਾਤ ਦੀ ਸੂਈ ਆ ਬਾਈ ਜੀ। ਹਾਂ, ਜੇਰ ਜੂਰ ਪੈ ਗਈ ਵਧੀਆ।
ਕਿੰਨਾ ਕੁ ਦੁੱਧ ਕੱਢ ਜੂ?
ਦੁੱਧ ਵੀਰੇ ਜਾਣੀ ਜਿਹਤੋਂ ਆਪਾਂ ਲਈ ਆ ਉਹਨੇ ਤਾਂ ਦੱਸਿਆ ਆਪਾਂ ਨੂੰ ਇੱਕੀ ਲੀਟਰ, ਬਾਕੀ ਅਗਲਾ ਆਪਦੀ ਸਮਝ ਨਾਲ ਲੈ ਲੇ ਵੀ ਜਿੰਨਾ ਅਗਲਾ ਚੋ ਸਕਦਾ ਹਨਾ।
ਹੂੰ ਹੂੰ
ਐਵੇਂ ਕਹਿਣ ਨੂੰ ਕੀ, ਅਗਲਾ ਆਪਦੀ ਸਮਝ ਨਾਲ ਜਿੰਨਾ ਚੋ ਸਕਦਾ ਉਸ ਹਿਸਾਬ ਨਾਲ ਲੈ ਲਵੇ। ਵੈੜ ਬਹੁਤ ਚੰਗੀ ਆ, ਸੀਲ ਠੰਡੀ ਆ, ਭਲਾ ਜਵਾਕ ਨੂੰ ਥੱਲੇ ਦੀ ਨਿਗਾਹ ਦੇਵੇ ਕੋਈ, ਐ ਨਹੀਂ ਗੱਲ ਕੋਈ।
ਸਹੀ ਹੈ।
ਲੈ ਹਾਂ, ਇੰਨੀ ਬੋਦੀ ਵਾਲਾ।
ਵੈੜ ਬਹੁਤ ਠੰਡੀ ਆ ਬਾਈ ਕਹਿੰਦਾ, ਸੀਲ ਸਾਊ, ਭਾਵੇਂ ਜਵਾਕ ਲੰਘਾ ਦੇ ਥੱਲੇ ਦੀ, ਲੱਤ ਵੀ ਨਹੀਂ ਚੱਕਦੀ।
ਹਾਂ,
ਇੱਕੀ ਲੀਟਰ ਦੁੱਧ ਬਾਈ ਦੱਸਦਾ ਕਿ ਜਿਨ੍ਹਾਂ ਤੋਂ ਖਰੀਦੀ ਉਹ ਦੱਸਦੇ ਕਿ ਪਿਛਲੇ ਸੂਏ ਅਸੀਂ ਚੋਇਆ ਇਹਦੇ ਥੱਲੋਂ। ਬਾਕੀ ਬਾਈ ਕਹਿੰਦਾ ਜਿਹਦੇ ਪਸੰਦ ਆਊਗੀ ਅਗਲਾ ਆਪਦੀ ਸਮਝ ਨਾਲ ਲੈ ਲੇ ਕਿ ਅਗਲਾ ਕਿੰਨਾ ਦੁੱਧ ਚੋ ਸਕਦਾ। ਇਹ ਗੱਲ ਬਾਈ ਨੇ ਬਹੁਤ ਵਧੀਆ ਕੀਤੀ। ਕਹਿਣ ਨੂੰ ਐਵੇਂ ਕਹਿ ਦਿਓ ਵੀਹ ਲੀਟਰ ਦੁੱਧ ਦੇਊ, ਪੱਚੀ ਲੀਟਰ ਦੁੱਧ ਦੇਊ, ਗਾਰੰਟੀ ਹੈ ਉਹ ਐ।
ਜਿੰਨਾ ਅਗਲੇ ਨੇ ਬਾਈ ਆਪਾਂ ਨੂੰ ਦੱਸਿਆ ਆਪਾਂ ਉਹਨਾਂ ਕਹਿਣਾ, ਐਵੇਂ ਆਪਦੇ ਕੋਲੋਂ ਆਪਾਂ ਜੋੜਨਾ ਨਹੀਂ।
ਹਾਂ, ਸਹੀ ਹੈ।
ਆ ਬੂਥੀ ਬਾਥੀ ਵਿਖਾ ਦੇ, ਜਰਸੀ 'ਚ ਪੈਂਦੀ ਆ ਬਾਈ ਇਹ।
ਹੂੰ, ਮੂੰਹ ਮੱਥੇ ਦੀ ਸੋਹਣੀ ਆ, ਸੀਲ ਸਾਊ ਫੁੱਲ ਹੈ।
ਕੂਨੀ ਕਰਨੀ ਪੂਰੀ ਗੱਲ, ਜਿਵੇਂ ਮਰਜ਼ੀ ਬਹਿ ਜਾਓ ਥੱਲੇ, ਲੈ ਆਈਂ ਬਹਿ ਜਾਓ ਭਲਾ।
ਰੱਸਾ ਵੀਰ ਨੇ ਸਿੱਟਤਾ ਉੱਤੇ ਤੇ ਮੌਜ ਨਾਲ ਬਹਿ ਗਿਆ।
ਹਾਂ, ਜੈਲੀ ਪੂਰੀ ਆ,
ਥਣ ਪੂਰਾ ਚੰਗਾ, ਮੱਝ ਵਾਲਾ ਮੋਟਾ, ਹੱਥ ਦੀ ਚਵਾਈ ਵਾਲਾ, ਜਾਨ ਵਾਲਾ ਥਣ।
ਬੂਥੀ ਬਾਥੀ ਪੂਰੀ ਬੋਦੀ ਵਾਲੀ ਵਹਿੜ ਆ ਜਰਸੀ।
ਹੂੰ, ਬੋਦੀ ਵਾਲੀ ਵਹਿੜ, ਤਾਜੀ ਸੂਈ ਸਵਾਈ, ਕੱਦ ਵੱਡਾ ਹੀ ਹੈ, ਖੁੱਲੇ ਡੁੱਲੇ ਅੰਗਾਂ ਪੈਰਾਂ ਦੀ ਹੈ। ਸ਼ਾਮ ਦੀ ਚਵਾਈ 'ਚ ਅਜੇ ਤਿੰਨ ਕੁ ਘੰਟੇ ਪਏ ਆ। ਤਿੰਨ ਵਜੇ ਵੀਡੀਓ ਬਣਾ ਰਹੇ ਆ, ਸ਼ਾਮ ਦੀ ਚਵਾਈ ਛੇ ਵਜੇ ਹੁੰਦੀ ਆ। ਸ਼ਾਮ ਤੱਕ ਹਵਾਨਾ ਹੋਰ ਵੀ ਬੌਲੇ ਨਾਲ ਭਰ ਲੈਣਾ। ਵੀਹ ਇੱਕੀ ਕਿਲੋ ਖੁੱਲਾ ਦੁੱਧ ਪਿਆ ਜੂ। ਮੁੱਲ ਬਾਈ ਜਾਇਜ਼ ਆ।
ਮੁੱਲ ਵੀਰੇ ਆਪਣੇ ਹੋਣਗੇ ਸਾਰੇ ਪਸ਼ੂਆਂ ਦੇ ਜਾਇਜ਼ ਹੋਣਗੇ, ਵਿੱਚੋਂ ਭੰਨ ਘੜਨ ਵਾਲੀ ਨਹੀਂ ਹੋਣੀਗੀ।
ਠੀਕ ਹੈ,
ਐਵੇਂ ਜਾਇਜ਼ ਜਿਹਾ ਕਰਾਂਗੇ, ਐਵੇਂ ਮੰਗੀ ਜਾਓ ਪੈਂਹਠ ਮੰਗ ਲਓ, ਸੱਤਰ ਮੰਗ ਲਓ, ਆਪਾਂ ਉਹ ਜਿਹੇ ਮੁੱਲ ਨਹੀਂ ਕਰਨੇਗੇ।
ਠੀਕ ਹੈ। ਹੂੰ,
ਆਪਾਂ ਇਹ ਛਪੰਜਾ ਹਜ਼ਾਰ ਦੀ ਦੇ ਦਾਂਗੇ, ਵਿੱਚੋਂ ਮਾਣ ਕਰ ਦਿਆਂਗੇ। ਮੰਗਣ ਨੂੰ ਭਲਾ ਪੈਂਹਠ ਮੰਗ ਲਈਏ, ਵੇਲਾ ਆਪਾਂ ਮੰਗੀ ਜਾਂਦੇ ਲੋਕ, ਪਰ ਵਹਿੜ ਵੇਖ ਲਾ ਤੂੰ ਕਿਹੋ ਜਿਹਾ ਥਣ ਲੱਗਾ, ਲੇਵਾ ਲੂਆ ਐਨ ਪੂਰਾ ਸਿਰੇ ਆ, ਚਵਾਈ ਚੂਈ ਦੀ ਇੱਕ ਨੰਬਰ ਹੋਊਗੀ।
ਛਪੰਜਾ ਹੈ। ਹੂੰ, ਚਵਾਈ ਚੂਈ ਦੀ ਬਾਈ ਕਹਿੰਦਾ ਇੱਕ ਨੰਬਰ ਆ, ਮੰਗਣ ਨੂੰ ਭਾਵੇਂ ਪੈਂਹਠ ਹਜ਼ਾਰ ਜਿੰਨਾ ਮਰਜ਼ੀ ਮੰਗ ਲਓ, ਛਪੰਜਾ ਹਜ਼ਾਰ ਦੀ ਦੇ ਦੇਣੀ ਆ ਤੇ ਵਿੱਚੋਂ ਬਾਈ ਕਹਿੰਦਾ ਮਾਨ ਕਰ ਦੂੰਗਾ।
ਛਪੰਜਾ ਦੀ ਦੇ ਦਿਆਂਗੇ, ਜਰਸੀ 'ਚ ਪੈਂਦੀ ਆ ਬਾਈ
ਹੂੰ, ਸੋਹਣੀ ਵੈੜ ਵੱਡੀ। ਦੋ ਨੰਬਰ ਤੇ ਆ ਜਾਈਏ ਬਾਈ।
ਇਹ। ਬਾਈ ਹੁਣ ਦੂਜੇ ਸੂਏ ਸੂਣਾ ਜਾਣੀ ਦੀ।
ਠੀਕ ਹੈ।
ਇਹਨੇ ਜਿਹਦੋਂ ਆਪਾਂ ਖਰੀਦੀ ਆ, ਉਹਨੇ ਪਹਿਲਾਂ ਤਾਂ ਦੱਸਿਆ ਜਾਂਦੀ ਪੰਦਰਾਂ ਲੀਟਰ ਦੁੱਧ ਚੋਇਆ ਜਾਂਦੀ।
ਹੂੰ,
ਮੇਰਾ ਮਤਲਬ ਕ੍ਰੋਸ 'ਚ ਪੈਂਦੀ ਆ, ਸੀਲ ਠੰਡੀ ਇੰਨੀ ਆ, ਭਲਾ ਬਰੀਡ ਵਾਲੀ ਨਸਲ ਵਾਲੀ ਗਾਂ ਨੂੰ ਜਿਵੇਂ ਥੱਲੇ ਮਰਜੀ ਬਹਿ ਜਾ, ਐ ਨਹੀਂ ਕੋਈ ਲੱਤ ਮਾਰੂਗੀ, ਮੱਝਾਂ ਵਰਗੀ ਗਾਂ ਬਾਈ।
ਸਹੀ ਹੈ।
ਐਂ ਚਿਪਲਾ ਬਣਾ ਲੈ, ਥੱਲੇ ਦੀ ਜਵਾਕ ਨਿਗਾਹ ਦੀ ਭਲਾ, ਐ ਨਹੀਂ ਵੀ ਲੱਤ ਮਾਰੂਗੀ।
ਦਿਨ ਕਿੰਨੇ ਲੈ ਜੂ?
ਦਿਨ ਵੀਰੇ ਪੰਜ ਚਾਰ ਹੀ ਲਊ ਇਹ ਤਾਂ, ਇੱਕਦਮ ਹੀ ਬਣ ਕੇ ਲੇਵਾ ਲੂਆ ਪੰਡ ਲਾਏ ਨਹੀਂ ਲੇਵੇ ਦੀ।
ਠੀਕ ਹੈ। ਬਾਈ ਕਹਿੰਦਾ ਪੰਜ ਚਾਰ ਦਿਨ ਮਸਾਂ ਹੀ ਲਊ, ਪੰਡ ਲਾ ਕੇ ਲੇਵੇ ਦੀ ਬਾਈ ਕਹਿੰਦਾ ਸੂ ਜਿੱਦਣ ਤਿਆਰ ਹੋ ਗਈ। ਪੰਦਰਾਂ ਕਿਲੋ ਦੁੱਧ ਬਾਈ ਦੱਸਦਾ ਕਿ ਪਹਿਲਾਂ ਨੇ ਦਿੱਤਾ, ਦੂਜੇ ਸੂਏ ਸੂੰਦੀ ਹੈ। ਸੋਹਣੀ ਕ੍ਰੋਸ ਅੰਗ ਦੀ ਬੱਚੀ ਹੈ, ਮੱਝ ਵਰਗਾ ਦੁੱਧ ਹੋਊ, ਗਰਮੀ ਰਹਿਤ।
ਲੈ ਭਲਾ ਐਂ ਫਿਰਦੇ ਮਾਲ ਜਿੰਨਾ ਵੀ ਆਪਣਾ ਹੋਊ ਨਾ, ਮਾਲ ਠੰਡਾ ਲੈਂਦੇ ਆਪਾਂ, ਉਹੋ ਜਿਹਾ ਨਹੀਂ ਲੈਂਦੇ।
ਠੀਕ ਹੈ,
ਐ ਨਹੀਂ ਵੀ ਬਾਲਟੀ ਗੁਆਂਢੀਆਂ ਦੇ ਜਾਊ, ਉਹੋ ਜਿਹਾ ਪਸ਼ੂ ਨਹੀਂ ਲੈਣਾ ਅਸੀਂ।
ਸਹੀ ਹੈ।
ਹਾਂ, ਪੂਨਾ ਲਵਾਂਗੇ ਪੂਰਾ ਜੈਲਾ, ਕਿਉਂਕਿ ਘਰੇ ਚੋਣ ਵਾਲਿਆਂ ਨੇ ਲੈਣੀ ਆ, ਨਹੀਂ ਤਾਂ ਅਗਲਾ ਗਾਲਾਂ ਕੱਢਦਾ ਨਹੀਂ ਆ, ਵੈੜਾ ਪਸ਼ੂ ਦੇ ਦੇ ਅਗਲੇ ਨੂੰ।
ਦੋਸਤੋ ਹਾਂ ਸਹੀ ਗੱਲ ਆ ਬਾਈ। ਦੋਸਤੋ ਬਹੁਤ ਵਧੀਆ ਗੱਲ ਆ ਬਾਈ ਦੀ। ਬਾਈ ਕਹਿੰਦਾ ਜੇ ਗਰਮ ਪਸ਼ੂ ਅਗਲੇ ਨੂੰ ਦੇ ਦੇ, ਵੈੜਾ ਪਸ਼ੂ ਦੇ ਦੇ ਤੇ ਨਿੱਤ ਅਗਲਾ ਬਾਈ ਕਹਿੰਦਾ ਚੋਣ ਮੌਕੇ ਗਾਲਾਂ ਕੱਢਦਾ। ਤੇ
ਦੋ ਟਾਈਮ ਚੋਣਾ ਹੁੰਦਾ ਕਿਹੜਾ ਬਾਈ ਇਹ ਵੀ,
ਹਾਂ ਇਹ ਤਾਂ ਗੱਲ ਸਹੀ ਆ ਬਾਈ ਕਹਿੰਦਾ
ਉਧਰੋਂ ਅਗਲਾ ਅੰਮ੍ਰਿਤ ਵੇਲੇ ਕੱਢਦਾ, ਉਧਰੋਂ ਸ਼ਾਮ ਨੂੰ ਕੱਢਦਾ ਗਾਲਾਂ।
ਹਾਂ ਰਹਿ ਰਾਸ ਮੌਕੇ ਕੱਢਦਾ।
ਹਾਂ
ਤੇ ਇਹ ਗੱਲ ਬਾਈ ਬਹੁਤ ਵਧੀਆ।
ਹਾਂ,
ਫੁੱਲ ਸੀਲ ਸਾਊ ਬਾਈ ਕਹਿੰਦਾ ਪਸ਼ੂ ਆ, ਰੱਸਾ ਸੱਟ ਕੇ ਅਗਲਾ ਚਵਾਈ ਕਰੇ ਵਿਹੜੇ 'ਚ ਖੜਾ ਕੇ।
ਲੈ ਲਿਬਾਸ ਵੇਖ ਬਾਈ, ਲੈ ਲੈ ਇਹੋ ਜਿਹੀ ਪੂਨੀ ਕਿੱਥੇ ਆਪਾਂ ਮਾਲ ਹੀ ਸਾਰਾ ਆਪਣਾ ਹੀ ਹੋਊਗਾ, ਐ ਨਹੀਂ ਗੱਲ ਕੋਈ।
ਹੂੰ, ਜਾਇਜ਼ ਮੁੱਲ
ਜੇ ਵੀਰੇ ਮੁੱਲ ਕਰੋ ਨੂੰ ਭਲਾ ਪੰਜਾਹ ਬਵੰਜਾ ਕਰ ਦਈਏ, ਤਰਤਾਲੀ ਹਜ਼ਾਰ ਦੀ ਦੇ ਦਿਆਂਗੇ, ਵਿੱਚੋਂ ਮਾਣ ਕਰ ਦਿਆਂਗੇ ਲੈ ਇਹਦੇ।
ਤਰਤਾਲੀ ਹਜ਼ਾਰ ਚੋਂ।
ਹਾਂ, ਲੇਵਾ ਲੂਆ ਵੇਖ, ਢਿੱਲਾਂ ਢੁੱਲਾਂ ਐ ਪੰਡ ਲਾ ਕੇ ਸੂਊਗੀ, ਪੰਜ ਚਾਰ ਦਿਨ ਹੀ ਲਊ, ਬਾਹਲੇ ਨਹੀਂ ਲੈਂਦੀ।
ਹੂੰ, ਪੰਜ ਚਾਰ ਦਿਨ ਹੀ ਲਊ, ਤਰਤਾਲੀ ਹਜ਼ਾਰ ਚੋਂ ਬਾਈ ਕਹਿੰਦਾ ਮਾਨ ਕਰ ਦੂੰ। ਇੱਕ ਨੰਬਰ ਦਾ ਛਪੰਜਾ ਹਜ਼ਾਰ ਚੋਂ। ਤਿੰਨ ਨੰਬਰ ਤੇ ਆ ਜਾਈਏ ਬਾਈ।
ਇਹ ਤਿੰਨ ਨੰਬਰ ਵੀਰੇ ਘੋਲ ਕੇ ਪਿੰਡ ਤੋਂ ਹੀ ਲਈ ਆ ਇਹ, ਜਰਸੀਆਂ 'ਚ ਇਹ ਪੈਂਦੀ ਆ ਜਾਂਦੀ।
ਠੀਕ ਹੈ। ਹੂੰ,
ਇਹਨੇ ਪਹਿਲਾਂ ਨਹੀਂ ਜਾਂਦੀ ਆਪਾਂ ਨੂੰ ਸੋਲਾਂ ਲੀਟਰ ਦੁੱਧ ਕਿਹਾ ਜਾਂਦੀ, ਭਲਾ ਅਗਲਾ ਉਹਨਾਂ ਦੇ ਘਰੋਂ ਤਸੱਲੀ ਲਿਆਵੇ, ਨਾ ਐਡਰੈਸ ਦੱਸ ਦਿਆਂਗੇ ਜਿਹਤੋਂ ਲਈ ਵੀ ਆ।
ਠੀਕ ਹੈ, ਸਹੀ ਹੈ, ਸਹੀ ਹੈ।
ਤੇ ਜਾਂ ਦੀ ਦੇਣ ਇਹ ਹਫਤਾ ਲੈ ਜੂਗੇ ਮੌਜ ਨਾਲ।
ਇੱਕ ਹਫਤਾ,
ਹਾਂ, ਇੱਕ ਹਫਤਾ ਜਿਹੜੀ ਬਿਆਲੀ ਦੀ ਇਹ ਦੇ ਦਿਆਂਗੇ ਆਪਾਂ।
ਇੱਕ ਹਫਤਾ ਬਾਈ ਦੱਸਦਾ ਲੈ ਜੂ ਤੇ ਬਿਆਲੀ ਹਜ਼ਾਰ ਦੀ ਬਾਈ ਕਹਿੰਦਾ ਇਹ ਦੇ ਦੇਣੀ ਆ, ਬਿਲਕੁਲ ਛੋਟੇ ਭਾ ਸੋਹਣੀਆਂ।
ਪਸ਼ੂ ਆਪਣੇ ਸਾਰੇ ਜੈਲ ਹੀ ਹੋਣਗੇ, ਐ ਨਹੀਂ ਗੱਲ ਕੋਈ ਵੀ ਉਹੋ ਜਿਹਾ ਹੋਊਗਾ ਕੋਈ।
ਹੂੰ, ਸਹੀ ਹੈ ਦੋਸਤੋ। ਪਸ਼ੂ ਬਾਈ ਕਹਿੰਦਾ ਬਿਲਕੁਲ ਆਪਣੇ ਜੈਲੇ ਠੰਡੇ ਸੀਲ ਹੋਣਗੇ, ਬਰਫ ਵਰਗੇ, ਭਾਵੇਂ ਵਿਹੜੇ ਦੇ ਵਿੱਚ ਵਿਚਾਲੇ ਖੜਾ ਕੇ ਅਗਲਾ ਰੱਸਾ ਸਿੱਟ ਕੇ ਉੱਤੇ ਚਵਾਈ ਕਰ ਲੇ।
ਲੈ ਐ ਨਹੀਂ ਬਾਈ ਕੋਈ ਉਹੋ ਜਿਹੀ ਗੱਲ। ਲੈ ਲੈ ਲੈ
ਹੂੰ, ਫੁੱਲ ਸੀਲ ਸਾਊ ਬਹਿਣਾ, ਠੰਡੀਆਂ ਸਾਰੀਆਂ।
ਪੂਰੀਆਂ ਲੈ ਐ ਹੋਣਗੀਆਂ ਲੈ।
ਆ ਸੱਟ ਤਾਂ ਰੱਸਾ ਬਾਈ ਨੇ ਉੱਤੇ।
ਇਹੋ ਜਿਹਾ ਮਾਲ ਲਈਦਾ ਆਪਾਂ, ਖੋਟਾ ਮਾਲ ਨਹੀਂ ਲੈਂਦੇ, ਖਰਾ ਮਾਲ ਲਈਦਾ।
ਹੂੰ
ਲੱਤਾਂ ਛੱਡਣ ਵਾਲਾ ਤਾਂ ਲੈਣਾ ਹੀ ਨਹੀਂ, ਛੱਡਿਆ ਹੋਣਾ।
ਹੂੰ, ਸਹੀ ਹੈ। ਬਾਈ ਕਹਿੰਦਾ ਜੇ ਲੱਤ ਛਾੜ ਵਾਲਾ ਕੋਈ ਪਸ਼ੂ ਮਿਲਦਾ ਵੀ ਹੋਵੇ ਤੇ ਛੱਡ ਆਈਦਾ ਕਿ ਭਾਈ ਨਹੀਂ ਲੈਣਾ ਭਰਾਵਾ ਅਸੀਂ।
ਕਿ ਗਾਂ ਵਾਲਾ ਸਾਨੂੰ ਗਾਲਾਂ ਕੱਢੀ ਜਾਵੇ ਕਿ ਬਾਈ ਗਰਮ ਦੇਤੀ, ਤਾਂ ਕਰਕੇ ਬਾਈ ਕਹਿੰਦਾ ਠੰਡੀਆਂ ਸੀਲ ਜੈਲੀਆਂ ਵਹਿੜਾਂ ਲਈਦੀਆਂ।
ਬਾਕੀ ਬਈ ਆਪਣੀਆਂ ਖਰੀਦੀਆਂ ਹੁਣ ਆਪਣੇ ਘਰੇ ਫੈਕਟਰੀ ਤਾਂ ਲਾਈ ਨਹੀਂ ਹਨਾ, ਆਪਣਾ ਖਰੀਦਿਆ ਮਾਲ ਆ, ਜਿਵੇਂ ਆਪਾਂ ਨੂੰ ਅਗਲਾ ਤਸੱਲੀ ਦਿੰਦਾ ਉਵੇਂ ਆਪਾਂ ਲੈ ਲੈਂਦੇ ਆ ਕਿ ਨਹੀਂ।
ਹਾਂ ਹਾਂ, ਸਹੀ ਗੱਲ ਹੈ।
ਹਾਂ,
ਕਿੰਨਵਾਂ ਸੂਆ ਇਹਦਾ?
ਇਹ ਸੂਆ ਵੀਰੇ ਇਹਨੇ ਤੀਜੇ ਸੂਣਾ, ਕਹਿਣ ਨੂੰ ਭਲਾ ਦੂਜਾ ਹੀ ਕਹਿ ਦਈਏ, ਦੂਜੇ ਵੀ ਲੱਗਦੀ ਆ ਵੈੜ।
ਹੂੰ,
ਵੈੜ ਵੱਡੀ ਬਹੁਤ ਹੈ, ਜਾਣੀ ਦੁੱਧ ਦਾ ਵੀ ਰਿਕਾਰਡ ਆਪਾਂ ਨੂੰ ਇਹ ਮੇਰੇ ਹਿਸਾਬ ਨਾਲ ਇਹ ਛੇ ਸੱਤ ਦਿਨ ਮੌਜ ਨਾਲ ਲੈ ਜੂਗੀ।
ਹਫਤਾ ਲੈ ਜੀ।
ਹਾਂ, ਹਫਤਾ ਲੈ ਜਾਣਾ ਇਹਨੇ। ਜਾਣੀ ਮੁੱਲ ਕਰਾਉਣ ਨੂੰ ਭਲਾ ਸੱਤਰ ਕਰਾ ਲਓ, ਕਰਾਉਂਦੀ ਵੀ ਹੈਗੀ ਆ ਹਨਾ।
ਹੂੰ,
ਆਪਾਂ ਇਹ ਸਤਵੰਜਾ ਹਜ਼ਾਰ ਦੀ ਦੇ ਦਿਆਂਗੇ, ਵਿੱਚੋਂ ਮਾਣ ਕਰ ਦਿਆਂਗੇ, ਐ ਬਾਹਲਾ ਮੁੱਲ ਨਹੀਂ ਕਰਨਾ।
ਸਹੀ ਹੈ। ਬਾਹਲਾ ਮੁੱਲ ਨਹੀਂ ਕਰਨਾ ਬਾਈ ਕਹਿੰਦਾ, ਜਾਇਜ਼ ਮੁੱਲ ਕੀਤਾ ਜਮਾ। ਹਜੇ ਛੇ ਸੱਤ ਦਿਨ ਬਾਈ ਦੱਸਦਾ ਕੱਢਦੀ ਐ, ਵੱਡੀ ਵਹਿੜ ਐ, ਮਿਲਕ ਵੇਨ ਗੁੱਟ ਜਿੰਨੀ ਮੋਟੀ ਸਟਰੋਂਗ ਆਉਂਦੀ ਐ, ਖੁੱਲ੍ਹੇ ਡੁੱਲੇ ਅੰਗਾਂ ਪੈਰਾਂ ਦੀ ਐ। ਇਹ ਟੋਟਲ ਪੰਜ ਪਸ਼ੂ ਬਾਈ ਦੇ ਸੇਲ ਐ। ਪ੍ਰਿੰਟ ਵਾਲੀ ਵਹਿੜ ਵੱਡੀ ਵੱਡੀ ਬਹੁਤ ਐ, ਅਠਾਰਾਂ ਵੀਹ ਕਿਲੋ ਖੁੱਲਾ ਦੁੱਧ ਪਿਆ ਜੂ।
ਪੂਰੀ ਵੱਡੀ ਆ ਬਾਈ, ਭਲਾ ਸੱਤਰ ਹਜ਼ਾਰ ਰੁਪਈਆ ਮੁੱਲ ਵੀ ਕਰਕੇ ਫਿਰ ਵੀ ਅਗਲਾ ਮੁੱਲ ਲਾਊ। ਲੈ ਬਹਿ ਜਾ, ਲੈ ਲੈ ਅਗਲਾ ਕਹਿ ਦਿੰਦਾ ਅਗਲਾ ਦਾ ਖਣੀ।
ਹਾਂ, ਆ ਚੱਕੋ, ਸਾਰੀਆਂ ਹੀ ਸੀਲ ਸਾਊ, ਭਾਵੇਂ ਸਿੱਧੇ ਪਾਸੇ ਦੀ ਅਗਲਾ ਬਹਿ ਕੇ ਚਵਾਈ ਕਰ ਲੇ।
ਹਾਂ, ਭਲਾ ਪੁੱਠੇ ਪਾਸੇ ਦੀ ਬਹਿ ਜਾ, ਭਲਾ ਉਹਦੇ ਕਹਿਣ ਨੂੰ ਪੈ ਕੇ ਚਵਾਈ ਕਰ ਲਾ।
ਹਾਂ, ਭਾਵੇਂ ਬਾਈ ਕਹਿੰਦਾ ਪੈ ਕੇ ਚਵਾਈ ਕਰ ਲੇ, ਭਾਵੇਂ ਮੰਜੀ ਡਾਹ ਕੇ ਨਾਲ ਪੈ ਜੇ ਤੇ ਚਵਾਈ ਕਰ ਲੇ।
ਹੈਂ,
ਇੰਨੀਆਂ ਸੀਲ ਵਹਿੜਾਂ ਸਾਰੀਆਂ ਹੀ, ਜਿਹੜੀ ਮਰਜ਼ੀ ਲੈ ਜਾਓ ਅੱਖਾਂ ਮੀਚ ਕੇ, ਆਏਂ ਨੀ ਗਾ ਕੋਈ ਲੱਤ ਮਾਰੂ।
ਇੱਥੋਂ ਮਾਲ ਸਾਰਾ ਠੰਡਾ ਹੀ ਮਿਲੂਗਾ, ਲੱਤਾਂ ਛੜਾਂ ਵਾਲਾ ਮਾਲ ਨਹੀਂ ਮਿਲਣਾ, ਨਾ ਲਿਆਉਣਾ।
ਠੀਕ ਹੈ, ਬਾਈ ਕਹਿੰਦਾ ਇਸ ਘਰੋਂ ਸਾਰਾ ਮਾਲ ਠੰਡਾ ਸੀਲ ਹੀ ਮਿਲੂ, ਲੱਤਾਂ ਛੜਾ ਨਾ ਤਾਂ ਲਿਆਂਦਾ ਨਾ ਲਿਆਉਣਾ।
ਹਾਂ ਹਾਂ ਹਾਂ
ਸੀਲ ਸਾਊ ਵੱਛੀਆਂ ਸਾਰੀਆਂ, ਬੰਬ ਬਣ ਕੇ ਸੂ ਜਿੱਦਣ ਤਿਆਰ ਹੋ ਜਾਂਦੀ, ਛੇਆਂ ਸੱਤਾਂ ਦਿਨਾਂ ਦੀ ਕੱਚੀ ਐ, ਅਠਾਰਾਂ ਵੀਹ ਕਿਲੋ ਖੁੱਲਾ ਦੁੱਧ ਕੱਢ ਜੂ, ਵੱਡੀ ਬਹੁਤ ਆ।
ਹੂੰ ਪੂਰੇ ਕੰਮ ਦੀ ਆ ਵੀਰੇ। ਹਾਂ,
ਇੱਕ ਨੰਬਰ ਤਾਜੀ ਸੂਈ ਵੀ ਤੇ ਲਾਸਟ ਵੀ ਪੰਜ ਨੰਬਰ ਸੂਈ ਸਵਾਈ। ਕਿੰਨਵਾਂ ਸੂਆ ਬਾਈ?
ਇਹ ਸੂਆ ਵੀਰੇ ਤੀਜੇ ਸੂਈ ਸੂਈ ਵੀ ਆ ਜਾਣੀ ਦੀ, ਸਵਾ ਕੁ ਮਹੀਨਾ ਹੋ ਗਿਆ ਜਾਂਦੀ ਸੂਈ ਨੂੰ।
ਠੀਕ ਹੈ। ਹੂੰ,
ਐਵੇਂ ਆਪਾਂ ਕਹਿਣ ਨੂੰ ਕਹਿ ਦਈਏ ਜਾਂ ਪੰਦਰਾਂ ਦਿਨ ਹੋ ਗਏ, ਬਾਈ ਦਿਨ ਹੋ ਗਏ, ਸਵਾ ਮਹੀਨਾ ਹੋ ਗਿਆ ਇਹਨੂੰ, ਬੱਚਾ ਇਹਦਾ ਮਰ ਗਿਆ ਜਾਂਦੀ।
ਦੁੱਧ ਕਿੰਨਾ,
ਦੁੱਧ ਇਹਦੇ ਥੱਲੇ ਪੰਦਰਾਂ ਲੀਟਰ ਆ ਹੁਣ।
ਕਿੰਨੇ ਦੀ?
ਇਹ ਆਪਾਂ ਦੇ ਦਾਂਗੇ ਸੰਤਾਲੀ ਹਜ਼ਾਰ ਦੀ। ਬਾਹਲਾ ਮੁੱਲ ਨਹੀਂ ਕਰਨਾ ਵਹਿੜ ਤਾਂ ਹੁਣ ਜੇ ਗੱਭਣ ਹੋਈ ਵਹਿੜ ਦਸ ਦਿਨ ਰਹਿੰਦੇ ਹੁਣ, ਭਲਾ ਮੈਨੂੰ ਪੈਂਹਠ ਹਜ਼ਾਰ ਦੀ ਦੇ ਦੇਵੇ ਅਗਲਾ ਗਾਂ ਨੂੰ।
ਸੰ ਹੂੰ, ਅੱਛਾ, ਸਹੀ ਹੈ।
ਹਾਂ, ਲੈ ਲਾਂਗੇ ਆਪਾਂ। ਚਵਾਈ ਚੂਈ ਇੱਕ ਨੰਬਰ ਆ, ਕਿੱਡੀ ਵਹਿੜ ਆ, ਕੌਣ ਦਿੰਦਾ ਬਾਈ।
ਹੂੰ,
ਇਹ ਤਾਂ ਉਹੀ ਗੱਲ ਆ ਵੀ ਜੇ ਬੱਚਾ ਕਢਿਆ ਕੇ ਆਪਾਂ ਵੀ ਭਲਾ ਪੈਂਹਠ ਵਾਟਣਗੇ, ਪਰ ਆਪਾਂ ਉਹ ਕੰਮ ਕਾਹਨੂੰ ਕਰਨਾ।
ਨਹੀਂ ਗਲਤ ਕੰਮ ਗਲਤ ਹੀ ਹੈ।
ਮੈਂ ਤਾਂ ਸਾਰਾ ਘਰ ਦੀ ਗਾਂ ਦਾ ਬਾਈ ਬੱਚਾ ਕਿਸੇ ਨੂੰ ਦਾਨ ਕੀਤਾ।
ਅੱਛਾ, ਹੂੰ, ਠੀਕ ਹੈ।
ਹਾਂ, ਨਹੀਂ ਆਪਾਂ ਕਢਿਆ ਕੇ ਵੇਚ ਦਿੰਦੇ, ਆਪਾਂ ਉਹ ਕੰਮ ਕਰਨਾ ਨਹੀਂ।
ਹਾਂ,
ਉਹ ਗਾਂ ਸੂਈ ਸੀ, ਆਪਾਂ ਕਿਸੇ ਨੂੰ ਫੜਾਤਾ, ਪਰ ਆਪਾਂ ਐ ਨਹੀਂ ਕੰਮ ਕੀਤਾ ਵੀ ਆਹ ਗਾਂ ਵੇਚਣੀ ਇਹਦੇ ਮਗਰ ਕਢਿਆ ਦੂ, ਆਪਾਂ ਉਹ ਕੰਮ ਨਹੀਂ ਕਰਦੇ।
ਠੀਕ ਹੈ। ਹੂੰ, ਨਹੀਂ ਸਹੀ ਗੱਲ ਆ ਦੋਸਤੋ। ਮਾੜੀਆਂ ਗੱਲਾਂ ਜਿਹੜੇ ਭੈਣ ਭਰਾ ਬੱਚੇ ਬੁੱਚੇ ਲਾਉਂਦੇ ਆ, ਮਾੜੀਆਂ ਗੱਲਾਂ ਉਹਨਾਂ ਵਾਸਤੇ, ਕਿਉਂਕਿ ਜਦੋਂ ਤੁਸੀਂ ਬਿਨਾਂ ਬੱਚੇ ਤੋਂ ਸੌਦਾ ਕਰਦੇ ਆ ਤੇ ਤੁਹਾਨੂੰ ਵੀ ਭਾਅ 'ਚ ਵਹਿੜ ਮਿਲਦੀ ਆ, ਤੇ ਜਦੋਂ ਤੁਸੀਂ ਬੱਚਾ ਖੜਾ ਕੇ ਵਹਿੜ ਵੇਚਦੇ ਆ, ਫਿਰ ਤਾਜ਼ੀ ਬਣਾ ਕੇ ਵੇਚਦੇ ਆ, ਫਿਰ ਡੂਢਿਆਂ 'ਚ ਦੁੱਗਣਿਆਂ 'ਚ ਵੇਚਦੇ ਆ। ਪਰ ਮਾੜੀਆਂ ਗੱਲਾਂ, ਜਾਇਜ਼ ਕਮਾਈ ਕਰੋ ਇਮਾਨਦਾਰੀ ਵਾਲੀ। ਪੰਦਰਾਂ ਕਿੱਲੋ ਦੁੱਧ ਬਾਈ ਅਵਤਾਰ ਕਹਿੰਦਾ ਤਿਆਰ ਆ, ਕੰਡੇ ਵਾਲਾ, ਵੱਡੀ ਵੱਡੀ ਬਹੁਤ ਹੈ।
ਉਨਾਹਠ ਗਿਆਰਾਂ ਟਰੈਕਟਰ ਜਿੱਡੀ ਆ, ਕੋਈ ਨਿੱਕੀ ਜੀ ਨਹੀਂ। ਪੈਂਹਠ ਹਜ਼ਾਰ ਦੀ ਬਾਈ ਕਹਿੰਦਾ ਜਿੱਦਣ ਤਿਆਰ ਹੋਈ ਮੈਂ ਲੈ ਲੂੰ। ਜੇ ਕਿਸੇ ਨੇ ਸੇਲ ਵੀ ਕਰਨੀ ਹੋਈ, ਦਸਾਂ ਦਿਨਾਂ ਦੀ ਕੱਚੀ ਹੋਈ, ਫੋਨ ਲਾ ਦਿਓ, ਪੈਂਹਠ ਹਜ਼ਾਰ ਅਗਲਾ ਗਿਣ ਕੇ ਲੈ ਜੇ। ਅੱਜ ਦਾ ਮੁੱਲ ਕਿੰਨਾ?
ਸੰਤਾਲੀ ਹਜ਼ਾਰ ਦੀ ਦੇ ਦਿਆਂਗੇ ਬਾਈ, ਵਿੱਚੋਂ ਮਾਣ ਹੀ ਹੋਊਗਾ, ਬਾਹਲਾ ਫਰਕ ਨਹੀਂ ਹੋਣਾ ਆਪਣੇ ਸਾਰੇ ਮਾਲ 'ਚ ਹੀ। ਮਾਨ ਤਾਂ ਨਹੀਂ ਕਰਾਂਗੇ, ਐਵੇਂ ਮੁੱਲ ਮੰਗਣ ਦਾ ਬਾਈ ਫਾਇਦਾ ਨਹੀਂ ਹੁੰਦਾ।
ਸਹੀ ਹੈ। ਹੂੰ
ਅਗਲੇ ਕੋਈ ਵੇਹਨੇ ਆ ਵੀਡੀਓ ਤੇ ਕਿਵੇਂ ਕਿਵੇਂ ਲੋਕ ਮੁੱਲ ਕਰੀ ਜਾਂਦੇ ਆ।
ਹਾਂ, ਇਹ ਤਾਂ ਗੱਲ ਸਹੀ ਹੈ ਬਾਈ,
ਪਾਸੇ ਆਸਿਓਂ ਅਗਲਾ ਰੇਟ ਦਾ ਪਤਾ ਕਰ ਲੇ, ਫੇਰ ਆਪਣੇ ਕੋਲੇ ਆ ਜਾਵੇ।
ਸਹੀ ਹੈ। ਪਾਸੇ ਆਸੇ ਬਾਈ ਕਹਿੰਦਾ ਅਗਲਾ ਰੇਟ ਦਾ ਪਤਾ ਕਰ ਲੈ ਤੇ ਬਾਅਦ ਚ ਮੇਰੇ ਘਰੇ ਆ ਜੇ। ਮੇਰਾ ਮੁੱਲ ਬਾਈ ਕਹਿੰਦਾ ਸਾਰਿਆਂ ਨਾਲੋਂ ਜਾਇਜ਼ ਹੋਊ, ਸੰਤਾਲੀ ਹਜ਼ਾਰ ਦੀ ਦੇ ਦੇਣੀ ਆ। ਕੋਠੇ ਜਿੱਡੀ ਵਹਿੜ, ਸੂਈ ਸਵਾਈ, ਪੰਦਰਾਂ ਕਿਲੋ ਦੁੱਧ ਕੰਡੇ ਵਾਲਾ, ਤਿਆਰ ਹੋਈ ਬਾਈ ਕਹਿੰਦਾ ਪੈਂਹਠ ਹਜ਼ਾਰ ਦੀ ਵਾਪਸ ਲੈ ਲੂੰ। ਅੱਜ ਸੰਤਾਲੀ ਹਜ਼ਾਰ ਦੀ ਦੇ ਦੂੰ, ਪੰਦਰਾਂ ਕਿਲੋ ਕੰਡੇ ਤੇ ਜੋਖ ਕੇ ਦੁੱਧ ਲੈ ਜਾਓ ਭਾਵਾਂ।
ਮੱਛੀ ਬਾਈ ਵੀਹ ਕਿਲੋ, ਵੀਹ ਬਾਈ ਕਿਲੋ ਦੁੱਧ ਇਹ ਵੀ ਪਿਆਊਗੀ ਵੈੜ।
ਵੀਹ ਬਾਈ ਕਿਲੋ ਚਾਰ ਨੰਬਰ ਬਾਈ ਦੱਸਦਾ ਪਿਆ ਜੂ।
ਹਾਂ, ਇਹ ਵੀ ਪਿਆਊਗੀ ਵੈੜ। ਹਾਂ।
ਹਫਤੇ ਦੀ ਕੱਚੀ ਆ, ਬੰਬ ਬਣ ਕੇ ਸੂ ਜਿੱਦਣ ਤਿਆਰ ਹੋ ਗਈ। ਜੇ ਕੋਈ ਵਪਾਰੀ ਭੈਣ ਭਰਾ ਵੀ ਪੰਜ ਸੱਤ ਦਿਨ ਸਾਂਭ ਕੇ ਤਿਆਰ ਕਰਕੇ ਸੇਲ ਕਰ ਲੈਂਦਾ, ਵਧੀਆ ਮੁਨਾਫਾ ਦੇ ਜੂ। ਅੱਜ ਦੀ ਵੀਡੀਓ ਦੇ ਵਿੱਚ ਇਹ ਬਾਈ ਦੀਆਂ ਫੁੱਲ ਸੀਲ ਸਾਊ ਪੰਜ ਵਹਿੜਾਂ, ਤਿੰਨ ਗੱਭਣਾਂ, ਦੋ ਸੂਈਆਂ ਸਵਾਈਆਂ, ਇੱਕ ਤਾਜੀ ਸੂਈ ਵੀ ਆ। ਇਹ ਸਾਰੇ ਨਗਾਂ ਦੀ ਸਾਰੀ ਇਨਫੋਰਮੇਸ਼ਨ ਲੈ ਕੇ ਦੇ ਦਿੱਤੀ ਆ। ਮੁੱਲ ਬਿਲਕੁਲ ਜਾਇਜ਼, ਬਿਲਕੁਲ ਛੋਟੇ ਭਾਅ ਦੀਆਂ ਸੋਹਣੀਆਂ ਵੱਡੀਆਂ ਵਹਿੜਾਂ, ਗਰਮੀ ਰਹਿਤ, ਮੱਝਾਂ ਵਰਗਾ ਦੁੱਧ ਹੋਊਗਾ। ਬਾਕੀ ਫੋਨ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਜਿਹਦੇ ਜਿਹੜਾ ਵੀ ਪਸ਼ੂ ਪਸੰਦ ਆਉਂਦਾ ਬਾਈ ਅਵਤਾਰ ਨਾਲ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।